ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀ ਪਨੀਰੀ ਦੀ ਗਰੋਥ ਵਾਸਤੇ ਜਿਹੜੀ ਹੈਗੀ ਹੈ, ਕਾਫੀ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਆ। ਪਨੀਰੀ ਪੀਲੀ ਹੋ ਰਹੀ ਹੈ, ਨੋਕਾਂ ਮੱਚ ਰਹੀਆਂ ਨੇ, ਜੰਗਾਲੇ ਪੱਤੇ ਹੋ ਰਹੇ ਆ ਜਾਂ ਗਰੋਥ ਨਹੀਂ ਹੋ ਰਹੀ, ਪੱਤੇ ਚਿੱਟੇ ਹੋ ਰਹੇ ਨੇ। ਤਾਂ ਉਹਦੇ ਵਾਸਤੇ ਜਿਹੜਾ ਇੱਕ ਹੀ ਜਿਹੜਾ ਜ਼ਬਰਦਸਤ ਫਾਰਮੂਲਾ, ਜਿਹੜੀ ਆਪਾਂ ਸਪਰੇਅ ਕਰਵਾਉਂਦੇ ਹੁੰਦੇ ਹਾਂ। ਸਪਰੇਅ ਦੇ ਵਾਸਤੇ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ 'ਚ ਘਾਟ ਕਿਹੜੀ ਚੀਜ਼ ਦੀ ਹੈ, ਕਿਉਂਕਿ ਤਿੰਨ ਚਾਰ ਮੁੱਖ ਸਮੱਸਿਆਵਾਂ ਆਉਂਦੀਆਂ ਨੇ ਪਨੀਰੀ ਦੇ ਵਿੱਚ। ਕਈ ਕਿਸਾਨ ਵੀਰ ਕਹਿੰਦੇ ਸਾਡੀ ਪਨੀਰੀ ਕੱਦ ਨਹੀਂ ਕਰ ਰਹੀ, ਦੋਗੀਆਂ 'ਚ ਬੜੀ ਛੋਟੀ ਆ। ਤਾਂ ਪੱਤੇ ਪੀਲੇ ਹੋਣੇ, ਬੂਟੇ ਚਿੱਟੇ ਹੋਣੇ, ਦੌਗੀਆਂ ਦੇ ਵਿੱਚ ਜਿਹੜਾ ਹੈਗਾ ਨਵੇਂ ਜੇ ਜਿਹੜੇ ਪੱਤੇ ਨਿਕਲਦੇ ਆ ਉਹਨਾਂ 'ਚ ਪਲੱਤਣ ਨਹੀਂ ਜਾਂਦੀ ਹੈਗੀ ਅਤੇ ਪੱਤੇ ਮਗਰੋਂ ਆ ਕੇ ਚਿੱਟੇ ਹੋ ਜਾਂਦੇ ਜਾਂ ਪੱਤੇ ਸੁੱਕਣ ਲੱਗ ਪੈਂਦੇ, ਹੌਲੀ ਹੌਲੀ ਬੂਟੇ ਸੁੱਕ ਜਾਂਦੇ। ਦੋਗੀਆਂ ਦੇ ਵਿੱਚ ਤੁਹਾਨੂੰ ਬੜੀ ਇਹ ਸਮੱਸਿਆ ਨਜ਼ਰ ਆਊਗੀ। ਦੂਰੋਂ ਤੁਸੀਂ ਦੇਖੋਗੇ ਤਾਂ ਖੱਟੀਆਂ ਖੱਟੇ ਜਿਹੜੇ ਹੈਗੇ ਆ ਪਾੜੇ ਨਜ਼ਰ ਆਉਣਗੇ। ਤਾਂ ਉਹਦੇ ਵਾਸਤੇ ਤੁਸੀਂ ਫੈਰਸ ਸਲਫੇਟ ਉੱਨੀ ਪਰਸੈਂਟ ਪੰਜ ਤੋਂ ਦਸ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਸਪਰੇਅ ਕਰਨੀ ਹੈ, ਅੱਧਾ ਤੋਂ ਇੱਕ ਪਰਸੈਂਟ, ਮਤਲਬ ਸੌ ਲੀਟਰ ਪਾਣੀ 'ਚ ਅੱਧਾ ਕਿੱਲੋ ਤੋਂ ਇੱਕ ਕਿੱਲੋ। ਫੈਰਸ ਸਲਫੇਟ ਦੀ ਜਿਹੜੀ ਲੋਹੇ ਤੱਤ ਦੀ ਘਾਟ ਆਉਣੀ, ਇਹ ਤਾਂ ਇੱਕ ਤਾਂ ਹੈਗਾ ਕਿ ਮੋਨੋਕਲਚਰ ਆਪਾਂ ਵਾਰ-ਵਾਰ ਕਣਕ ਝੋਨਾ ਫਸਲੀ ਚੱਕਰ ਹੀ ਲੈ ਰਹੇ ਹਾਂ। ਜ਼ਮੀਨਾਂ ਦੇ ਵਿੱਚ ਆਪਣੇ ਛੋਟੇ ਤੱਤਾਂ ਦੇ ਵਿੱਚ, ਖਾਸ ਤੌਰ 'ਤੇ ਜਿੱਥੇ ਪੀ ਐਚ ਆਪਣੀਆਂ ਜ਼ਮੀਨਾਂ 'ਚ ਹਾਈ ਹੈ, ਸੱਤ ਤੋਂ ਉੱਪਰ ਆ, ਸਾਢੇ ਸੱਤ ਤੋਂ ਉੱਪਰ ਆ, ਤਾਂ ਉੱਥੇ ਲੋਹਾ, ਜਿੰਕ, ਮੈਂਗਨੀਜ਼, ਕੋਪਰ ਇਹਨਾਂ ਤੱਤਾਂ ਦੀ ਜਿਹੜੀ ਘਾਟ ਆਮ ਤੌਰ 'ਤੇ ਦੇਖਣ ਨੂੰ ਮਿਲਦੀ ਹੈ। ਇੱਕ ਆਪਾਂ ਜਿਹੜਾ ਹੈਗਾ ਝੋਨੇ ਦੇ ਵਿੱਚ ਜਿਵੇਂ ਪਾਣੀ ਥੋੜ੍ਹਾ ਜਿਹਾ ਸਬਮਰਜੈਂਸ ਪੰਜ ਦਸ ਦਿਨ ਪੰਦਰਾਂ ਦਿਨ ਆਪਾਂ ਪਾਣੀ ਖੜ੍ਹਾ ਰੱਖਦੇ ਹਾਂ, ਉਹਦੇ ਨਾਲ ਜਿਹੜੀ ਡੈਫੀਸ਼ੀਐਂਸੀ ਲੋਹਾ ਤੱਤ ਦੀ ਦੂਰ ਹੁੰਦੀ ਹੈ। ਪਨੀਰੀ ਦੇ ਵਿੱਚ ਆਪਾਂ ਲਗਾਤਾਰ ਖੇਤ 'ਚ ਪਾਣੀ ਨਹੀਂ ਖੜ੍ਹਾ ਰੱਖ ਸਕਦੇ, ਨਹੀਂ ਤਾਂ ਉਹਦੇ ਨਾਲ ਵੀ ਸਟਰੈਸ ਪਊਗੀ, ਪਾਣੀ ਗਰਮ ਹੋ ਜਾਂਦਾ ਦਿਨ ਵੇਲੇ। ਤਾਂ ਤੁਸੀਂ ਫੈਰ ਸਲਫੇਟ ਦੀਆਂ ਦੋ ਤੋਂ ਤਿੰਨ ਸਪਰੇਆਂ ਪੰਜ ਪੰਜ ਛੇ ਛੇ ਦਿਨ ਦੇ ਗੈਪ 'ਤੇ ਕਰ ਦਿਓ, ਪੰਜ ਗ੍ਰਾਮ ਤੋਂ ਦਸ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ। ਦੁਬਾਰਾ ਸਪਰੇਅ ਨਹੀਂ ਕਿਤੇ ਵੱਜਣੀ ਚਾਹੀਦੀ, ਪਨੀਰੀ ਤੁਹਾਡੀ ਠੀਕ ਹੋ ਜੂ ਜੇ ਪੀਲਾਪਣ ਜਾਂ ਪੱਤੇ ਚਿੱਟੇ ਆ ਨਜ਼ਰ ਆ ਰਹੇ ਜਾਂ ਬੂਟੇ ਸੁੱਕ ਰਹੇ। ਇੱਕ ਹੈ ਕਿ ਪੱਤੇ ਜਿਹੜੇ ਪੁਰਾਣੇ ਪੱਤੇ ਆ ਉਹ ਲਾਲੀ 'ਚ ਆ ਜਾਂਦੇ ਆ ਜਾਂ ਜੰਗਾਲੇ ਜਿਹੇ ਹੋ ਜਾਂਦੇ ਜਾਂ ਉੱਤੇ ਧੱਬੇ ਪੈ ਜਾਂਦੇ ਭੂਰੇ ਰੰਗ ਦੇ, ਆਪਾਂ ਨੂੰ ਲੱਗਦਾ ਕਿ ਦੂਰੋਂ ਜੰਗਾਲੇ ਜਿਹੇ ਪੱਤੇ ਹੋ ਗਏ। ਦੌਗੀਆਂ ਦੇ ਵਿੱਚ ਬੂਟੇ ਸੁੱਕਣ ਲੱਗ ਪੈਂਦੇ ਜਾਂ ਗਰੋਥ ਨਹੀਂ ਹੁੰਦੀ ਗੀ। ਆਪਾਂ ਪਨੀਰੀ ਦੇਖਦੇ ਨਾ ਕਈ ਥਾਵਾਂ ਦੇ ਉੱਤੇ ਤਾਂ ਮਾੜੇ ਮੋਟੇ ਜਿਹੜੇ ਬੂਟੇ ਵੱਧ ਜਾਂਦੇ ਆ, ਬਾਕੀ ਦੌਗੀਆਂ ਦੇ ਵਿੱਚ ਪਨੀਰੀ ਤੁਰਦੀ ਨਹੀਂ ਹੈ। ਤਾਂ ਉਹਦੇ ਵਾਸਤੇ ਉਹ ਜਿੰਕ ਤੱਤ ਦੀ ਘਾਟ ਹੁੰਦੀ ਹੈ। ਇੱਕ ਤਾਂ ਆਪਾਂ ਹੈਗੀ ਆ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜਿਹੜੀ ਹੈਗੀ ਹੈ ਡੀ ਏ ਪੀ ਜ਼ਿਆਦਾ ਨਾ ਪਾਓ। ਡੀ ਏ ਪੀ ਕਿਸਾਨ ਵੀਰ ਪਾਉਂਦੇ ਜ਼ਿਆਦਾਤਰ, ਉਹਦੀ ਥਾਂ 'ਤੇ ਸਿੰਗਲ ਸੁਪਰ ਫੋਸ ਫੋਸਫੇਟ ਪਾਉਣੀ ਚਾਹੀਦੀ ਬਿਜਾਈ ਟਾਈਮ, ਉਹਦੇ ਬਾਰੇ ਮੈਂ ਵੱਖਰੀ ਵੀਡੀਓ ਪਾਈ ਹੋਈ ਹੈ। ਤਾਂ ਡੀ ਏ ਪੀ ਜਦੋਂ ਤੁਸੀਂ ਫਾਸਫੋਰਸ ਥੋੜ੍ਹੀ ਜਿਹੀ ਓਵਰਡੋਜ਼ ਹੋ ਜਾਂਦੀ ਹੈ ਤਾਂ ਉਹਦੇ ਨਾਲ ਜਿੰਕ ਦੀ ਹੋਰ ਘਾਟ ਆ ਜਾਂਦੀ ਹੈ। ਤਾਂ ਇਹਦੇ ਵਾਸਤੇ ਤੁਸੀਂ ਜਿੰਕ ਜਿਹੜੀ ਹੈਗੀ ਇੱਕ ਤਾਂ ਬਿਜਾਈ ਟਾਈਮ ਪਾਉਣ ਬਾਰੇ ਦੱਸਿਆ ਸੀ, ਇੱਕ ਤੁਸੀਂ ਸਪਰੇਆਂ ਜਿਹੜੀਆਂ ਜਿੰਕ ਸਲਫੇਟ ਇੱਕੀ ਪਰਸੈਂਟ ਪੰਜ ਗ੍ਰਾਮ ਪ੍ਰਤੀ ਲੀਟਰ ਪਾਣੀ ਜਾਂ ਤੇਤੀ ਪਰਸੈਂਟ ਹੈ ਜਿਹੜੀ ਉਹ ਤਿੰਨ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਉਹਦੀ ਸਪਰੇਅ ਪੰਜ ਪੰਜ ਛੇ ਛੇ ਦਿਨ 'ਤੇ ਦੋ ਤੋਂ ਤਿੰਨ ਸਪਰੇਆਂ ਕਰ ਦਿਓ। ਤੁਹਾਡੇ ਜਿਹੜੇ ਹੈਗੇ ਪੱਤੇ ਜੰਗਾਲੇ ਹੋਣੇ ਜਾਂ ਭੂਰੇ ਧੱਬੇ ਜਾਂ ਲਾਲੀ ਦੇ ਵਿੱਚ ਪੱਤੇ ਜਾਂ ਬੂਟੇ ਸੁੱਕਦੇ ਆ ਦੋਗੀਆਂ ਦੇ ਵਿੱਚ, ਉਹ ਠੀਕ ਹੋ ਜਾਣਗੇ।
ਇੱਕ ਹੁੰਦਾ ਕਈ ਵਾਰ ਖੇਤ ਪੂਰਾ ਖੇਤ ਹੀ ਪੀਲਾਪਣ ਨਜ਼ਰ ਆਉਂਦਾ। ਵੈਸੇ ਇਹ ਕਿਤੇ ਕਿਤੇ ਚਾਂਸ ਹੋ ਸਕਦਾ, ਕਿਉਂਕਿ ਆਪਾਂ ਯੂਰੀਆ ਤਾਂ ਵਾਧੂ ਪਾ ਕੇ ਰੱਖਦੇ, ਕਈ ਕਿਸਾਨ ਵੀਰ ਤੀਜੇ ਤੀਜੇ ਦਿਨ ਯੂਰੀਆ ਪਾਈ ਜਾਂਦੇ ਪਨੀਰੀ ਨੂੰ। ਉਹਦੇ ਨਾਲ ਪਨੀਰੀ ਕੋਈ ਬਹੁਤੀ ਤਕੜੀ ਨਹੀਂ ਹੁੰਦੀ ਹੈਗੀ। ਜਾਂ ਆਪਾਂ ਕਹਿ ਦਈਏ ਕਿ ਜਦੋਂ ਗਰੋਥ ਇਸ ਤਰ੍ਹਾਂ ਕਰਦੀ ਹੈ ਨਾ, ਲਗਜ਼ਰੀਅਸ ਲਗਜ਼ਰੀਅਸ ਗਰੋਥ ਹੁੰਦੀ ਹੈ ਕਿ ਓਵਰਡੋਜ਼ ਆਪਾਂ ਨਾਈਟ੍ਰੋਜਨ ਦੀ ਦੇ ਰਹੇ ਹਾਂ, ਉਹਦੇ ਨਾਲ ਕਮਜ਼ੋਰੀ ਵੀ ਆਉਂਦੀ ਹੈ ਅਤੇ ਉਹਦੇ ਨਾਲ ਬਿਮਾਰੀ ਜਾਂ ਕੀੜੇ ਮਕੌੜੇ ਦਾ ਅਟੈਕ ਹੋਣ ਦੇ ਵੱਧ ਚਾਂਸ ਰਹਿੰਦੇ, ਤਣਾ ਕਮਜ਼ੋਰ ਹੁੰਦਾ। ਤਾਂ ਯੂਰੀਆ ਦੀ ਦੂਜੀ ਡੋਜ਼ ਆ ਜਿਹੜੀ ਉਹ ਆਪਾਂ ਦਸ ਤੋਂ ਬਾਰਾਂ ਦਿਨ ਦੀ ਪਨੀਰੀ 'ਤੇ ਪਾਉਣੀ ਹੁੰਦੀ ਹੈ। ਪਹਿਲੀ ਡੋਜ਼ ਬਿਜਾਈ ਟਾਈਮ 'ਤੇ, ਉਦੋਂ ਬਾਅਦ ਫਿਰ ਦਸ ਬਾਰਾਂ ਦਿਨ 'ਤੇ ਤੁਸੀਂ ਛੱਬੀ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਾਂ ਤਿੰਨ ਸਾਢੇ ਤਿੰਨ ਕਿੱਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਜਿਹੜੀ ਯੂਰੀਆ ਦੀ ਕਿਸ਼ਤ ਪਾ ਦਿਓ। ਅਤੇ ਜੇ ਤੁਸੀਂ ਸਪਰੇਅ ਕਰਨੀ ਆ ਕੋਈ ਨੈਨੋ ਯੂਰੀਆ ਜਾਂ ਚਾਰ ਕੁ ਪੰਜ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਪੰਜ ਸੱਤ ਗ੍ਰਾਮ, ਉਹ ਜਿਹੜੀ ਯੂਰੀਆ ਦੀ ਸਪਰੇਅ ਵੀ ਤੁਸੀਂ ਕਰ ਸਕਦੇ। ਇੱਕ ਕੋਸ਼ਿਸ਼ ਹੋਰ ਕਰਿਆ ਕਰੋ ਕਿ ਜਿੱਥੇ ਤੁਸੀਂ ਪਨੀਰੀ ਦੇ ਵਿੱਚ ਨਾ ਜੇ ਕਰ ਸਕਦੇ ਆ ਤਾਂ ਡੇਲੀ ਸ਼ਾਮ ਨੂੰ ਪਾਣੀ ਦੀ, ਸਾਫ਼ ਪਾਣੀ ਦੀ ਜਿਹੜੀ ਹੈਗੀ, ਜਿਵੇਂ ਮੋਟਰ ਛੱਡਦੇ ਠੰਡਾ ਪਾਣੀ ਆ, ਤਾਂ ਉਹਦੀ ਸਪਰੇਅ ਜ਼ਰੂਰ ਕਰ ਦਿਆ ਕਰੋ। ਉਹਦੇ ਨਾਲ ਵੀ ਜਿਹੜੇ ਗਰੋਥ 'ਤੇ ਬੜਾ ਵਧੀਆ ਜਿਹੜਾ ਸਟਰੈਸ ਤੋਂ ਰਿਲੀਵ ਹੁੰਦੀ ਆ ਪਨੀਰੀ, ਕਿਉਂਕਿ ਬੂਟੇ ਬੜੇ ਨਾਜ਼ੁਕ ਹੁੰਦੇ ਆ, ਸੀਡਲਿੰਗਸ ਇਹ ਕਰੁੰਬਲਾਂ ਬੜੀਆਂ ਨਾਜ਼ੁਕ ਹੁੰਦੀਆਂ ਇਹਨਾਂ ਦੀਆਂ। ਜਦੋਂ ਵੀ ਟਾਈਮ ਮਿਲੇ ਤਾਂ ਤੁਸੀਂ ਜਿਹੜੀ ਹੈਗੀ ਹੈ ਸਾਫ਼ ਪਾਣੀ ਦੀ, ਠੰਡੇ ਪਾਣੀ ਦੀ ਇੱਕ ਸਪਰੇਅ ਜ਼ਰੂਰ ਕਰੋ। ਫਿਰ ਆ ਗਿਆ ਕਈ ਵਾਰ ਦੌਗੀਆਂ ਦੇ ਵਿੱਚ ਆਪਾਂ ਜਿੰਕ ਕਹਿ ਦਿੰਦੇ ਜੀ, ਲੋਹਾ ਵੀ ਕਰ ਲਿਆ, ਜਿੰਕ ਵੀ ਕਰ ਲਿਆ, ਪਰ ਬੂਟੇ ਜਿਹੜੇ ਦੌਗੀਆਂ 'ਚ ਪੀਲੇ ਵੀ ਹੋ ਰਹੇ, ਸੁੱਕ ਵੀ ਰਹੇ, ਤਾਂ ਤੁਸੀਂ ਬੂਟਾ ਪੱਟ ਕੇ ਦੇਖੋ, ਉਹਦੀਆਂ ਜੜ੍ਹਾਂ ਦੇ ਵਿੱਚ ਜੇ ਤਣੇ ਜਾਂ ਛੋਟੀਆਂ ਛੋਟੀਆਂ ਗੰਢਾਂ ਬਣੀਆਂ ਹੋਈਆਂ ਨੇ, ਉਹ ਕਿਤੇ ਕਿਤੇ ਜਿਹੜੀ ਸਮੱਸਿਆ ਨੀਮਾਟੋਡ ਦੀ ਹੋ ਸਕਦੀ ਹੈ। ਤਾਂ ਇਹਦੀ ਬਾਬਤ ਮੈਂ ਪਨੀਰੀ ਬੀਜਣ ਤੋਂ ਪਹਿਲਾਂ ਤੁਹਾਡੇ ਨਾਲ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਬੇਨਤੀ ਕੀਤੀ ਸੀ ਕਿ ਨੀਮਾਟੋਡ ਵਾਸਤੇ ਤੁਸੀਂ ਸਰ੍ਹੋਂ ਦੀ ਖਲ ਬਿਜਾਈ ਤੋਂ ਦਸ ਦਿਨ ਪਹਿਲਾਂ ਇੱਕ ਕਿੱਲੋ ਤਕਰੀਬਨ ਮਰਲੇ ਮਗਰ ਜਿਹੜੀ ਜ਼ਰੂਰ ਪਾਓ, ਤੁਹਾਡੇ ਨੀਮਾਟੋਡ ਦੀ ਸਮੱਸਿਆ ਨਹੀਂ ਆਊਗੀ। ਜੇ ਤੁਸੀਂ ਨਹੀਂ ਪਾਈ ਤਾਂ ਇਸ ਟਾਈਮ ਤੁਸੀਂ ਕੋਈ ਕੀਟਨਾਸ਼ਕ ਵਰਤ ਸਕਦੇ ਆ। ਜਿਹੜੀ ਸਿਫਾਰਸ਼ ਆ ਉਹ ਤੁਸੀਂ ਸਰ੍ਹੋਂ ਦੀ ਖਲ ਜਿਹੜੀ ਦਸ ਦਿਨ ਪਹਿਲਾਂ ਪਾਉਣੀ ਹੁੰਦੀ ਹੈ, ਤੁਹਾਡੀ ਜ਼ਮੀਨ ਆ ਜਿਹੜੀ ਉਹ ਨੀਮਾਟੋਡ ਰਹਿਤ ਹੋ ਜਾਂਦੀ ਹੈ। ਹੋਰ ਸਵਾਲ ਹੋਵੇ, ਸੁਝਾਅ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।